ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਰੋਂ ਕੱਢਣ ਤੇ ਲੱਗੇ ਹੋਏ ਆ, ਤੁਹਾਨੂੰ ਦਿਖਾਉਣੇ ਆ ਆਪਾਂ। ਇਹ ਉਹੀ ਮਲਚਿੰਗ ਵਾਲੀ ਸਰੋਂ ਹੈ। ਅੱਧਾ ਕਿਲੋ ਕਿੱਲੇ ਦਾ ਬੀਜ ਪਾਏ ਜਿਹੜਾ ਆਪਾਂ ਸਾਰੀ ਪਰਾਲੀ ਵਿੱਚ ਮਲਚ ਕਰਕੇ ਬੀਜੀ ਸੀ। ਤੇ ਅੱਜ ਆ ਹੜੰਬਾ ਮਿਲ ਗਿਆ ਸੀਗਾ ਆਪਾਂ ਨੂੰ, ਸੋ ਬੰਦੇ ਵੀ ਮਿਲ ਗਏ ਤੇ ਉਹਦੇ ਨਾਲ ਇੱਕ ਮੌਸਮ ਕੱਲ੍ਹ ਤੋਂ ਖਰਾਬ ਦੱਸ ਰਹੇ ਆ ਜ਼ਿਆਦਾ, ਸੋਚਿਆ ਤਾਂ ਕਰਕੇ ਵੀ ਅੱਜ ਕੱਢ ਦਈਏ। ਕੁਛ ਥੋੜ੍ਹੀ ਥੋੜ੍ਹੀ ਸਰੋਂ ਹਰੀ ਸੀਗੀ, ਉਹ ਸਾਈਡ ਤੇ ਆ ਅਸੀਂ ਕੱਢ ਰਹੇ ਆ। ਬਾਕੀ ਆ ਦਿਖਾਉਣੇ ਆ ਤੁਹਾਨੂੰ। ਥੋੜ੍ਹੀ ਜਿਹੀ ਹਰੀ ਆ ਸਰੋਂ ਵਿੱਚ, ਪਰ ਧੁੱਪ ਲਵਾਈ ਤੋਂ ਇਹ ਹੋ ਜਾਊਗੀ ਸੈੱਟ। ਕੀ ਇਹਦਾ ਝਾੜ ਨਿਕਲਦਾ ਉਹ ਵੀ ਸਾਰਾ ਤੁਹਾਨੂੰ ਦੱਸਾਂਗੇ। ਕਿਵੇਂ ਠੀਕ ਲੱਗਦਾ ਝਾੜ ਅੰਕਲ? ਚਲੋ, ਝਾੜ ਵੀ ਹਾਲੇ ਤੱਕ ਜਿੰਨੀ ਕੁ ਕੱਢੀ ਆ ਉੱਥੋਂ ਲੱਗ ਰਿਹਾ ਅੰਦਾਜ਼ਾ ਵੀ ਕਾਫੀ ਚੰਗਾ ਝਾੜ ਲੱਗ ਰਿਹਾ। ਬਾਕੀ ਜਦੋਂ ਸਾਰੀ ਨਿਕਲ ਗਈ, ਇਹਦਾ ਪ੍ਰੋਪਰ ਆਪਾਂ ਵੇਟ ਕਰਾਂਗੇ ਕਿੰਨੀ ਨਿਕਲਦੀ ਆ, ਫਿਰ ਸਾਰਾ ਉਹ ਤੁਹਾਨੂੰ ਦੱਸਾਂਗੇ ਆਪਾਂ। ਤੇ ਅਜੇ ਤੱਕ ਕੱਢੀ ਜਿਵੇਂ ਆਹ ਢੇਰੀ ਦੀ ਤੁਸੀਂ 15% ਕੁ, 15 ਤੋਂ 20% ਇਹ ਢੇਰੀ ਆਹ ਵਾਲੀ ਕੱਢੀ ਆ, ਤੇ ਦੂਸਰੀ ਢੇਰੀ ਤਾਂ ਬਿਲਕੁਲ ਉਸ ਤਰ੍ਹਾਂ ਹੀ ਪਈ ਆ, ਹਜੇ ਉਹਨੂੰ ਛੇੜਨਾ ਹਜੇ ਇਹਨਾਂ ਨੇ। ਸੋ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਦਾ ਝਾੜ ਸ਼ੇਅਰ ਕਰਾਂਗੇ। ਜਲਦੀ ਮਿਲਦੇ ਆਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।